ਬਾਹਰ ਲੈ ਆਓ, ਆਜੋ।
ਬਾਕੀ ਕਣਕ ਖਰਾਬ ਹੋ ਚੁੱਕੀ ਆ। ਆਹ ਦੇਖੋ, ਲੈ ਭਿਉਣ ਦੀ ਲੋੜ ਨਹੀਂ ਗੀ ਬਾਬਾ। ਪਾਪਾ ਇਦਾਂ ਕਰੀਏ, ਇਹਨੂੰ ਛਾਂਟ ਕੇ ਆਟਾ ਤਾਂ ਉਦਾਂ ਹੀ ਸੁਸਰੀਆਂ ਨੇ ਬਣਾਤਾ, ਮਸ਼ੀਨ ਤੇ ਲੋੜ ਹੀ ਨਹੀਂ ਜਾਣ ਦੀ।
ਆਹੋ।
ਅੱਠ ਦਸ ਬੋਰੀਆਂ ਗਈਆਂ ਆਪਣੀਆਂ ਇਦਾਂ ਹੀ। ਆਹ ਦੇਖੋ।
ਨਾ ਫੇਰ ਕੀ ਕਰਨਾ, ਛਾਣਨ ਦੀ ਲੋੜ ਨਹੀਂ।
ਹੂੰ
ਤਿੰਨ ਤਿੰਨ ਪਏ ਹਜੇ ਖਾਨੇ ਜੇ।
ਹੁਣ
ਹੈਂ?
ਮੈਂ ਕਿਹਾ ਇਹਦਾ ਤੇ ਇਦਾਂ ਚਿੱਟਾ
ਮੋੜ ਹੈ ਨਾ ਮੰਮੀ, ਪਿੰਦੇ ਦੇ ਜਨਮ ਦਿਨ ਦਾ ਖਾਦਾ ਹੈ ਨਾ।
ਇਦਾਂ ਜਾਣਾ ਬਾਪੇ ਨੇ, ਈ ਬਾਪੇ ਨੇ ਉੱਡਿਆ ਹੀ ਜਾਣਾ ਮਨ।
ਕੱਲ ਪਾਪੇ ਨੂੰ ਝੂਟਾ ਦੇਣ ਜਾਣਾ, ਕੱਲ ਪਾਪੇ ਨੂੰ ਲੈ ਕੇ ਜਾਣਾ।
ਅੱਗੇ ਇੱਕ ਦਿਨ ਬੀਬੀ ਕਹਿੰਦੀ ਚੜਾਈਆਂ ਤੋਂ ਰੇੜ ਦੇਣਾ, ਆਪੇ ਹੀ ਗੱਡੀ ਜਾ ਕੇ ਵੜ ਜੂਗਾ। ਚੜਾਈਆਂ ਤੋਂ ਰੇੜ ਦੇਣਾ। ਦੇਖੀ ਦੇਖੀ ਪਾਪਾ, ਬੀਬੀ ਕਹਿੰਦੀ ਚੜਾਈਆਂ ਤੋਂ ਇੱਥੋਂ ਰੇੜ ਦੇਣਾ ਤਾਂ ਆਪੇ ਹੀ ਗੱਡੀ ਜਾ ਕੇ ਵੜ ਜੂਗਾ ਉੱਥੇ।
ਇੱਕ ਗੱਲ ਹੋਰ, ਇੱਕ ਵਾਰੀ ਨਾ ਪਾਪੇ ਨੂੰ
ਮੈਨੂੰ
ਚੜਾਈਆਂ ਤੋਂ ਰੇੜ ਦੇਣਾ ਹੈ, ਆਪੇ ਗੱਡੀ 'ਚ ਵੜ ਜੂਗਾ ਜਾ ਕੇ।
ਆਓ
ਇੱਕ ਗੱਲ ਸੁਣੋ, ਪਹਿਲਾਂ ਮੈਨੂੰ ਰਹਿਣਾ ਕਿ ਇਹਨੂੰ?
ਹਾਂ, ਚੱਕ।
ਨਹੀਂ, ਇਹ ਪਤਾ ਕੀ ਕਹਿੰਦੀ? ਕਹਿੰਦੀ ਗੱਡੀ ਆਪਣੀ ਉਹ ਖੜੀ ਹੁੰਦੀ ਡਿੱਗੀ ਚ, ਆਪੇ ਡਿੱਗੀ ਖੋਲ ਦੇਣੀ ਆ,
ਡਿੱਕੀ ਖੋਲ ਦੇਣੀ ਆ,
ਆਹੋ, ਚੱਲ
ਇੱਥੋਂ ਰੇੜ ਦੇਣਾ ਸਿੱਧਾ ਹੀ ਡਿੱਗੀ।
ਡਿੱਕੀ 'ਚ ਵੜ ਜਾਣਾ।
ਹੈਂ
ਇਹ ਕਿਹੜੀ ਅੜਚਨ ਨਹੀਂ ਫਿਰ।
ਕੀ ਸੁਆ ਬਹੁਤ ਖਾਣੇ ਬਰਗਰ ਪੀਜੇ, ਬਰਗਰ ਪੀਜੇ ਤੋਂ ਕਿਤੇ ਲੈ ਜਾਓ, ਕਿਤੇ ਲੈ ਜਾਓ।
ਐਤਕੀ ਕਣਕ ਥੋੜੀ ਸਟਾ ਲੈਣੀ, ਕਦੀ ਜੰਮੀ ਟੰਮੀ, ਕਦੀ ਕਿਤੇ ਸ਼ਹਿਰ ਲੈ ਜਾਓ।
ਆ ਜਲੂਸ ਤਾਂ ਕੱਢਿਆ ਪਿਆ ਇਹਨਾਂ ਨੇ।
ਆ ਗੱਡੀ 'ਚ ਰੋਜ਼ ਸਟੋਰੀਆਂ ਹੁੰਦੀਆਂ।
ਆ ਹੁਣ ਜਿੰਨਾ ਚਿਰ ਫੋਨ ਤੇ ਲੱਗੀ ਉਨਾ ਚਿਰ ਇਹਨੂੰ ਬੋਲੀ ਜੋ ਜੋ ਮਰਜ਼ੀ। ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ। ਹੋਰ ਸਾਰੇ ਤੁਸੀਂ ਠੀਕ ਠਾਕ ਆ? ਤੇ ਰੱਬ ਅੱਗੇ ਅਰਦਾਸ ਕਰਦੇ ਵੀ ਤੁਸੀਂ ਠੀਕ ਹੋਵੋਗੇ। ਤੇ ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਦਿਓ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਸਾਡਾ ਬਹੁਤ ਤਕੜਾ ਜ਼ਿਆਦਾ ਨੁਕਸਾਨ ਹੋ ਗਿਆ। ਉਹ ਕਿਹੜਾ ਨੁਕਸਾਨ ਹੋ ਗਿਆ, ਉਹਦੇ ਬਾਰੇ ਤੁਹਾਨੂੰ ਅੱਜ ਦੱਸਾਂ।
ਉਹ ਕਈਆਂ ਦਾ, ਕਿੰਨੇ ਜਣਿਆਂ ਦਾ ਵੀ ਹੋਇਆ ਹੋਣਾ।
ਇਸ ਵਾਰ ਕਈ ਜਣਿਆਂ ਦਾ ਉਹ ਨੁਕਸਾਨ ਹੋਇਆ, ਤੁਹਾਨੂੰ ਪਤਾ ਹੀ ਆ ਵੀ ਹੁਣ ਨਵੀਆਂ ਕਣਕਾਂ ਆ ਗਈਆਂ ਤੇ ਪੁਰਾਣੀਆਂ ਕਣਕਾਂ ਜਿਹੜੀਆਂ ਪਈਆਂ ਸੀਗੀਆਂ ਤੇ ਉਹ ਆਪਾਂ ਕਈ ਅਸੀਂ ਆਪਣੀ ਦੱਸਦੇ ਹਾਂ ਵੀ ਅਸੀਂ ਦੋ ਤਿੰਨ ਵਾਰੀ ਦਵਾਈ ਰੱਖੀ ਕਣਕ ਦੇ ਵਿੱਚ ਤੇ ਤਾਂ ਵੀ ਕਣਕ ਖਰਾਬ ਹੋ ਗਈ। ਮਤਲਬ ਪਤਾ ਨਹੀਂ ਪਹਿਲਾਂ ਵਾਲੀ ਦਵਾਈ ਨਹੀਂ ਆਉਂਦੀ ਜਾਂ ਪਹਿਲਾਂ ਵਾਲੀਆਂ ਕਣਕਾਂ ਨਹੀਂ। ਹੁਣ ਅਸੀਂ ਚੱਲੇ ਸੀ ਅੱਜ ਆਟਾ ਭਿਉਣ, ਤੇ ਜਦੋਂ ਆਟਾ ਭਿਉਣ ਡਰਮ ਨੂੰ ਹੱਥ ਲਾਇਆ, ਘੱਟੋ ਘੱਟ ਪਤਾ ਨਹੀਂ ਹੁਣ ਜਾ ਕੇ ਦੇਖਦੇ ਆ, ਮੈਨੂੰ ਲੱਗਾ ਵੀ ਪਾਊਡਰ ਜਿਹਾ ਕਿੰਨਾ ਹੀ ਹੱਥਾਂ ਨੂੰ ਲੱਗ ਗਿਆ ਸੀ।
ਸੁਸਰੀ ਪਈ ਆ।
ਮਤਲਬ ਅੱਠ ਦਸ ਬੋਰੀਆਂ ਜਿਹੜੀਆਂ, ਮਤਲਬ ਇਹ ਡਰਮ ਪੂਰਾ ਭਰਿਆ ਆ। ਉਹ ਭਰਿਆ ਡਰਮ ਕਾਹਤੋਂ? ਕਿਉਂਕਿ ਬੁੜੀਆਂ ਗਿਣ ਕੇ ਰੋਟੀਆਂ ਲਾਉਂਦੀਆਂ ਅੱਜ ਕੱਲ੍ਹ। ਅੱਗੇ ਡਰਮ ਖਾਲੀ ਹੋ ਜਾਂਦੇ ਹੁੰਦੇ, ਦਸ ਦਸ ਵੀਹ ਵੀਹ ਰੋਟੀਆਂ ਉੱਦਾਂ ਹੀ ਪਈਆਂ ਹੁੰਦੀਆਂ ਸੀ। ਹੁਣ ਪਹਿਲਾਂ ਹੀ ਪੁੱਛਣ ਲੱਗ ਪੈਣਗੀਆਂ ਵੀ ਕਿੰਨੀਆਂ ਰੋਟੀਆਂ ਆ, ਕੀ ਹਿਸਾਬ ਕਿਤਾਬ ਆ। ਤੇ ਸਾਡੇ ਬਾਪੂ ਹੁਣੀ ਆਵਾ ਕਿ ਪੰਜ ਸੱਤ ਜਣੇ ਬੰਦੇ ਤਾਂ ਰੋਟੀ ਖਾ ਹੀ ਲੈਂਦੇ ਹੁੰਦੇ ਸੀ।
ਹੈਂ?
ਹੈਂ?
ਪਾਪੇ ਦਾੜੀ ਕਟਾਈ ਆ,
ਮੈਂ ਕਿਹਾ ਪਾਪੇ ਦਾੜੀ ਕਟਾਈ ਆ ਤੇ ਪਾਪੇ ਨੂੰ ਵੀ ਹੁਣ ਦਸ ਸਾਲ ਹੋ ਗਏ ਆ ਮੰਜੇ ਤੇ, ਤੇ ਇਹ ਹੁਣ ਆਸ ਛੱਡੀ ਬੈਠਾ, ਪਰ ਇਹਨੂੰ ਕਿਸੇ ਦਿਨ ਘੁਮਾਉਣ ਲੈ ਕੇ ਜਾਣਾ, ਗੱਡੀ 'ਚ ਨਾ ਬਿਠਾਇਆ ਨਾ ਵਾਸਤਾ, ਮਰੋਨੇ ਕਿਸੇ ਦਿਨ ਗੇੜੀ ਨਾਲੇ ਖੂਹ ਤੇ।
ਘਮਾਉਣ ਲੈ ਕੇ ਜਾਣਾ।
ਆ ਗੱਡੀ ਤਾਂ ਦੇਖ ਲਊਂਗਾ ਕਿੱਦਾਂ ਦੀ ਆ।
ਆਹੋ ਵੀ ਮਤਲਬ ਇਦਾਂ ਵੀ ਇੰਨੇ ਸਾਲ, ਦਸ ਸਾਲ ਇੱਕੋ ਹੀ ਬੈੱਡ ਤੇ, ਮੈਂ ਕਹਿੰਦਾ ਵੀ ਫੇਰ ਵੀ ਬੰਦਾ ਦਿਲ ਨਹੀਂ ਛੱਡਦਾ। ਤੇ ਦੇਖਦੇ ਆ ਹਿਸਾਬ ਕਿਤਾਬ, ਇਹਨੂੰ ਕੱਲ ਪਰਸੋਂ ਨੂੰ ਜਾਂਦੇ ਆ ਇਹਦੀ ਕਿਤੇ ਘੁਮਾਉਣ ਨਾਲੇ ਖੂਹ ਵੱਲ ਨੂੰ ਗੇੜੀ ਮਰਾਉਣੇ, ਪਰ ਫੜ ਫੂੜ ਕੇ ਗੱਡੀ 'ਚ ਚਾੜਨਾ ਪੈਣਾ, ਕਿਉਂਕਿ ਇੱਕ ਪੈਰ ਵੀ ਨਹੀਂ ਪੱਟ ਹੁੰਦਾ ਏਦਾਂ, ਪਤਾ ਨਹੀਂ ਗੋਡਿਆਂ ਨੂੰ ਕੀ ਹੋ ਗਿਆ ਹਨਾ।
ਖੜੇ ਹੀ ਨਹੀਂ ਹੁੰਦਾ, ਗੋਡੇ ਹੀ ਬੰਦ ਹੀ ਹੋ ਗਿਆ।
ਇੱਕ ਮੈਂ ਤਾਂ ਕਹਿੰਦਾ ਜਿਹੜੀ ਕਣਕ ਦੀ ਗੱਲ ਕਰਦੇ ਆ ਭਿੰਦਿਆ, ਜੇ ਮਿਹਨਤ ਕਰੀ ਜਾਵਾਂ ਤੇ ਇਹ ਚੰਗੀ ਆ ਮਾੜੀ, ਉਹ ਆਟਾ ਜਿਹਾ ਨਿਕਲ ਗਿਆ, ਉਹ ਨਵੀਂ ਨਾਲ ਦੀ ਆ, ਤੁਸੀਂ ਮਿਲਾ ਕੇ ਲੈ ਲਓ। ਇਹ ਨਾ ਸਸਤੀ ਲੈ ਕੇ ਤਾਂ ਦੂਣੇ ਪੈਸੇ ਵੱਟੀ ਜਾਣੇ ਆ। ਤੇ ਆਪਣੀ ਮਰਜ਼ੀ, ਬੁੜੀਆਂ ਤਾਂ ਕਹਿੰਦੀਆਂ ਨਿਕਲ ਜਾਏ, ਦੌੜੋ ਨਿਕਲ ਜਾਏ।
ਅੱਜ ਕੱਲ ਤਾਂ ਬੁੜੀਆਂ ਉਹ ਵੀ ਕਹਿੰਦੀਆਂ ਉੱਥੋਂ ਜਦੋਂ ਜਦੋਂ ਨਾ ਆਪਣੇ ਆਉਂਦੀਆਂ ਆਹ ਮਸ਼ੀਨਾਂ ਲੱਗੀਆਂ ਵੀ ਛੱਟੀ ਛਟਾਈ ਲੈ ਆਓ, ਬਸ ਦਾਣੇ ਭਰੇ ਤੇ ਇਦਾਂ। ਅੱਗੇ ਬੁੜੀਆਂ ਕਿੱਦਾਂ ਤੁਹਾਡੇ ਸਾਹਮਣੇ ਕਰਦੀਆਂ ਸੀਗੀਆਂ, ਸਾਰੀਆਂ ਛਾੜਦੀਆਂ ਸੀ ਸਾਗ।
ਲੈ ਆ ਮਾੜਾ ਜਿਹਾ ਛਾਣ ਹੋਈ ਵੇ, ਛਾਟਣ ਦਾ ਹਿਸਾਬ ਹੋਵੇ, ਕਣਕ ਬੜੀ ਸੋਹਣੀ ਕੱਢ ਕੇ ਦੇ ਲਓ ਇਹ ਰੀਣ ਕੋ, ਤੇ ਬਾਕੀ ਤੁਸੀਂ ਛੱਡ ਕੇ ਦੇਖ ਲਿਓ ਫਿਰ ਕੀ ਬਣ ਜਾਂਦੀ ਸੋਹਣੀ। ਕੋਈ ਬੇਲਾ ਬੇਲੇ ਖਾਧਾ, ਕੋਈ ਬਚਿਆ ਜਾਣਾ।
ਉਹ ਸਾਈਕਲ ਹੀ ਵੀ ਮੇਰੀ ਅੰਦਰ ਹੀ ਪਈ, ਮੈਨੂੰ ਤਾਂ ਚੇਤਾ ਹੀ ਨਹੀਂ,
ਸਟੋਰ ਰੂਮ, ਸਟੋਰ ਰੂਮ
ਮੈਨੂੰ ਤਾਂ ਚੇਤਾ ਹੀ ਨਹੀਂ ਸਾਈਕਲ ਹੀ ਵੀ ਅੰਦਰ ਪਈ। ਦੋ
ਦਾਣੇ ਥੋੜੇ ਜਿਹੇ ਕੱਢ ਕੇ ਦੇਖਦੇ ਹਾਂ ਕੀ ਸੈਟਅਪ। ਇੱਥੇ ਤਾਂ ਹੀ ਡਰਮ ਭਰਿਆ ਉਹਦੇ, ਇੱਥੇ ਤਾਂ ਹੀ ਆ ਇਹਦੀ
ਅਜੇ ਅੱਧਾ
ਆਹ ਖਾਲੀ ਆ, ਇਹ ਆਹ ਪੂਰਾ ਭਰਿਆ ਪੱਟੀ ਤੇ।
ਮਤਲਬ ਅੱਠ ਤਿੰਨ ਖਾਨੇ, ਇੱਕ ਦੋ ਤਿੰਨ ਖਾਨੇ ਹਜੇ ਭਰੇ ਆ, ਛੇ ਬੋਰੀਆਂ ਹੈਗੀਆਂ।
ਹਾਂ, ਤੇ ਸਾਡੇ ਸਾਰੇ ਜਣੇ ਸੀ ਅੱਜ ਜੋ ਕਰਦੇ ਆ।
ਹੂੰ
ਬਾਹਰ ਲੈ ਆਓ, ਆਜੋ।
ਬਾਕੀ ਕਣਕ ਖਰਾਬ ਹੋ ਚੁੱਕੀ ਆ। ਆਹ ਦੇਖੋ, ਲੈ ਭਿਉਣ ਦੀ ਲੋੜ ਨੀ ਗੀ ਬਾਬਾ। ਪਾਪਾ ਇਦਾਂ ਕਰੀਏ, ਇਹਨੂੰ ਛਾਂਟ ਕੇ ਆਟਾ ਤਾਂ ਉਦਾਂ ਹੀ ਸੁਸਰੀਆਂ ਨੇ ਬਣਾਤਾ, ਮਸ਼ੀਨ ਤੇ ਲੋੜ ਹੀ ਨਹੀਂ ਜਾਣ ਦੀ।
ਆਹੋ।
ਅੱਠ ਦਸ ਬੋਰੀਆਂ ਗਈਆਂ ਆਪਣੀਆਂ ਇਦਾਂ ਹੀ। ਆਹ ਦੇਖੋ।
ਨਾ ਫੇਰ ਕੀ ਕਰਨਾ, ਛਾਣਨ ਦੀ ਲੋੜ ਨਹੀਂ।
ਹੂੰ
ਤਿੰਨ ਤਿੰਨ ਪਏ ਹਜੇ ਖਾਨੇ ਜੇ
ਹੁਣ
ਹੈਂ?
ਮੈਂ ਕਿਹਾ ਇਹਦਾ ਤੇ ਇਦਾਂ ਚਿੱਟੀ ਹੋ ਗਈ, ਆਟਾ ਹੀ ਬਣ ਗਿਆ।
ਉਹ ਫੇਰ ਆਟਾ ਤੇ ਮੈਂ ਕਹਿੰਦਾ ਤੁਸੀਂ ਕੱਢ ਕੇ ਤਾਂ ਦੇਖ ਲਓ, ਇੰਨੀ ਕਣਕ ਜੋ ਕੱਢ ਕੇ ਕਿਸਾਨੀ ਨਾਲ ਦੇਖ ਲਓ ਕੀ ਹੋ ਚੱਲਿਆ, ਦੇਖ ਸੋਨੇ ਵਰਗੀ ਬਣ ਜਾਣੀ ਹੈ।
ਕੀ ਕ- ਅੱਛਾ ਤੂੰ ਕਹਿੰਦਾ ਵੀ ਉਹ ਹਵਾ ਲਵਾ ਲਈਏ।
ਚਾਹੇ ਹਵਾ ਲੱਗ ਜਾਏ ਜਾਂ ਨਾ, ਇਹਨੂੰ ਛਾਣ ਲਓ ਮਾੜੀ ਜਿਹੀ, ਛਾਣ ਕੇ ਇਹਦੇ ਆਟਾ ਨਿਕਲ ਗਿਆ। ਇਹ
ਆਹ ਦੇ ਪਾਪਾ ਭੈਣ ਚਾਰ ਪੰਜ ਵਾਰੀ ਉਹ ਸੁਸਰੀ ਵਾਲੀ ਦਵਾਈ ਰੱਖੀ, ਸੁਸਰੀ ਫੇਰ ਤੁਰੀ ਫਿਰਦੀ ਵਿੱਚ।
ਇਹ ਹੁਣ ਐ ਕਿੱਥੇ ਆ?
ਹੈਗੀ ਆ।
ਐ ਨਾ ਤਾਂ
ਦੋ ਮਿੰਟ।
ਆਹ ਦੇ ਤਾਂ ਤੁਰੀ ਫਿਰਦੀ ਆਹ ਦੇ।
ਆਹੋ, ਆ ਦੇ।
ਇਹ ਰਹਿਣਾ ਤਾਂ ਨਹੀਂ ਹੁੰਦੀ ਵਾਲੀ, ਹੁਣ ਰੋਟੀ ਨਹੀਂ।
ਆਹ ਤੇ ਸੁਸਰੀ ਤੁਰੀ ਫਿਰਦੀ ਆ।
ਆ ਦੇ ਫੋਨ ਚ ਦਿੰਦੀ ਆ।
ਹੁਣ ਫੇਰ ਲੱਗ ਗਈ ਹੋਣੀ।
ਮਰੀ ਵੀ ਆ ਵਿੱਚ।
ਉਹ ਖਾ ਲੈਣੀ ਸਾਰੀ, ਖਾ ਲੈਣੀ ਸੁਸਰੀ ਨੇ।
ਹੈਂ, ਜਾਂ ਫਿਰ ਇਦਾਂ ਕਰੀਏ, ਅੱਧੇ ਮੁੱਲ ਤੇ ਦੇ ਦਈਏ, ਨਵੀਂ ਕਣਕ ਜਿਹੜੀ ਹੁਣ ਆਉਣੀ ਉਹ ਲੈ ਲੈਨੇ ਆ।
ਲੈ ਲਓ, ਲੈ ਲਓ, ਚੰਗੇ ਰਹੋਗੇ, ਲੈ ਲਓ।
ਹੈਂ, ਆਹੋ ਇਦਾਂ ਹੀ ਕਰ ਲਓ।
ਪਾਪਾ ਕਹਿੰਦਾ ਪ- ਉਹ ਪ- ਸਾਫ਼ ਕਰ ਲਓ ਇਹਨੂੰ।
ਹੁਣ ਆ ਕੇ ਹੁਣ ਕਿੱਥੇ ਸਿੱਟਣੀ ਇਹ?
ਮੈਂ ਕਹਿੰਦਾ ਬੀਬੀ, ਪਾਪਾ ਕਹਿੰਦਾ ਸਾਫ਼ ਕਰ ਲਓ।
ਕਿਹੜੀ?
ਹਾਂ, ਸਾਫ਼ ਕਰ ਲਓ, ਸਾਫ਼ ਨਹੀਂ ਹੋਣੀ ਇਹ।
ਹੂੰ,
ਇੰਨਾ ਹੁਣ ਕਿੱਥੇ ਸਿੱਟਣੀ ਇਹ?
ਬਾਪੇ ਨੂੰ ਕਹਿ ਆਪ ਸਾਫ਼ ਕਰ ਲਾ। ਸਿੱਟਣੀ ਕਿੱਥੇ ਆ ਹੁਣ?
ਹੂੰ।
ਹੁਣ ਰੱਖ ਲਓ ਇਹਨੂੰ ਯਾਦ, ਫਿਰ ਅੱਧੇ ਮੁੱਲ ਤੇ ਪਸ਼ੂਆਂ ਪਸ਼ੂਆਂ ਵਾਲੇ ਫੀਡ ਫੂਡ ਵਾਲੇ ਨੂੰ ਦੇ ਦਿੰਦੇ ਆ ਕਿਸੇ ਨੂੰ, ਕਿ ਨਹੀਂ?
ਆਹ ਆਹੋ ਨਾਲੇ ਕਹਿੰਦਾ ਗਿੰਦੋ ਦੇ ਮੁੰਡੇ ਨੂੰ ਦੇ ਦੇ।
ਇਹ ਪਤਾ ਕਾਹਤੋਂ ਖਰਾਬ ਹੋਈ ਆ?
ਹੂੰ।
ਰੋਟੀਆਂ ਤੁਸੀਂ ਗਿਣ ਗਿਣ ਕੇ ਲਾਉਣੀਆਂ ਦੋ ਦੋ ਤਿੰਨ ਤਿੰਨ, ਬੰਦਾ ਮਕਾਈ ਹੋਵੇ ਪੰਜ ਪੰਜ ਸੱਤ ਸੱਤ ਰੋਟੀਆਂ ਲਾਵੇ, ਪਈਆਂ ਹੋਣ ਬਾ।
ਨਾ ਕੋਈ ਖਾਂਦਾ ਖਾਂਦਾ ਤਾਂ ਹੈ ਨਹੀਂ ਹੁਣ, ਖਾਂਦਾ ਤਾਂ ਕੋਈ ਹੈ ਨੀ, ਤੂੰ ਆਪ ਨਹੀਂ ਖਾਣ ਡਿਆ ਰੋਟੀ।
ਆ ਚੱਕ
ਉਹ ਖਾਣੀ ਤਾਂ ਹੈਗੀ, ਵਿੱਚ ਕੋਈ ਆ ਹੀ ਜਾਂਦਾ ਬੰਦਾ।
ਲੈ।
ਆ ਰਹੇ ਤੇ ਲਿਫਾਫਾ ਪਿਆ ਦਰਾਜ ਦੇ।
ਨਹੀਂ ਹੁਣ ਜੇ ਆਪਾਂ ਨਵੀਂ ਲਿਆਉਣੀ, ਛੱਟੀ ਛਟਾਈ ਲਿਆਉਣੀ ਕਿ ਉਦਾਂ ਹੀ ਲੈ ਆਈਏ?
ਚਿੱਟੀ ਚਟਾਈ ਲਿਆਵਾਂਗੇ।
ਲੈ ਛੱਟੀ ਛਟਾਈ ਗੱਲ ਕੀ ਵੀ ਸਾਨੂੰ ਛੱਟਣੀ ਨਾ ਪਵੇ,
ਇਹ ਹੱਥ ਦਾ ਲਾ ਕੇ ਖੁਸ਼ ਨਹੀਂ ਨਾ।
ਨਹੀਂ ਨਹੀਂ, ਉਹ ਤਾਂ ਚੱਲ ਆਪਾਂ ਉੱਦਾਂ ਹੀ ਛੱਡੇ, ਜਿੱਦਾਂ ਦੀ ਮਰਜ਼ੀ ਲੈ ਆਇਓ।
ਚੱਕਰ ਤਾਂ ਆ।
ਲੈ ਹੁਣ ਬੀਬੀ ਜਿੱਦਾਂ ਦੀ ਮਰਜ਼ੀ ਲੈ ਆਓ।
ਔਰ ਇੱਥੇ ਲਿਫਾਫਾ ਪਿਆ ਆ ਫੜ।
ਲਫਾਫੇ ਪਾ ਲੈਨੇ, ਇਹ ਤਾਂ ਕੰਮ ਔਖਾ ਹੋ ਗਿਆ।
ਕਰ ਤਾਂ ਮੈਂ ਛੱਡ ਕੇ ਲਿਆਵਾਂ ਉੱਥੇ ਲਿਫਾਫਾ ਫੜ ਤੂੰ।
ਹੈਂ,
ਆਟਾ ਬਣ ਗਈ ਵਿੱਚ ਵਿੱਚ ਦਾ, ਸਾਫ਼ ਹੋ ਜਾਣੀ ਓਦਾਂ ਕਣਕ।
ਸਾਫ ਹੁਣ ਕਿੱਥੇ ਹੋਣੀ ਹੁਣ ਬਸ।
ਉੱਥੋਂ ਇੰਨੀ ਕੁ ਛੱਡ ਕੇ ਤਾਂ ਦੇਖ ਲਓ ਕੀ ਹੋ ਚੱਲਿਆ, ਜਾਂ ਫੇਰ ਸੱਚਿਓ ਹੁੰਦਾ।
ਨਹੀਂ, ਬਹੁਤ ਮੰਦਾ ਹਾਲ ਹੈ। ਦੋ ਤਿੰਨ ਵਾਰੀ ਦਵਾਈ ਰੱਖੀ, ਉਹ ਦਵਾਈਆਂ ਹੀ ਨਹੀਂ ਆਉਂਦੀਆਂ। ਅੱਗੇ ਬੰਦੇ ਝੱਟ ਖਾਂਦੇ ਝੱਟ ਮਰ ਜਾਂਦੇ ਸੀ, ਹੁਣ ਬਚ ਜਾਂਦੇ ਆ। ਉਹ ਤਾਂ ਬੰਦੇ ਜ਼ਿਆਦਾ ਖਾਣ ਲੱਗ ਪਏ ਦਵਾਈਆਂ, ਤਾਂ ਕਰਕੇ ਉਹਨਾਂ ਨੇ ਥੋੜੀਆਂ ਜਿਹੀਆਂ ਦੂਜੀਆਂ ਕਰ ਦਿੱਤੀਆਂ।
ਹੂੰ।
ਹੈ ਆਹ ਭਾਪੇ ਦੀ ਗੱਡੀ ਨਵੀਂ ਲਿਆਂਦੀ ਵੀਲ ਚੇਅਰ ਤੇ ਬੈਠਾ ਇੱਕ ਦਿਨ ਵੀ ਨੀਗਾ, ਪੈਸੇ ਖਰਚਾ ਕੇ ਰੱਖ ਤੇ ਬੰਦਾ ਝੂਟਾ ਹੀ ਲੈ ਲਵੇ, ਉਹ ਤਾਂ ਹੀ ਚੱਲ ਜਵੇ।
ਆ ਲੈ।
ਸਾਡਾ ਚੜਾਈਆਂ ਤੇ ਘਰ ਆ, ਭਾਪੇ ਨੂੰ ਇੱਥੋਂ ਛੱਡ ਦਿਆ ਕਰਨਾ ਧੱਕਾ ਲਾ ਕੇ। ਹੈਰੀ ਇਹ ਗੱਡੀ 'ਚ ਰੱਖਣੀ ਪਈ ਤੇ ਇਕੱਠੀ ਹੋ ਜਾਂਦੀ ਉਹ।
ਆਹੋ, ਹੋਊਗੀ ਹੁਣ ਕਿਸ ਹਿਸਾਬ ਨਾਲ।
ਹੈ,
ਹੋਊਗੀ ਕਿਸ ਹਿਸਾਬ ਨਾਲ।
ਆਹ ਸਪੈਸ਼ਲ ਕਿੰਨੀ ਉੱਚੀ ਗੱਦੀ ਬਣਾਈ ਸੀ ਆਹ ਦੇ ਵੀ ਇਹਨੂੰ ਬੜਾ ਨੀਵਾਂ ਨਾ।
ਰਹਿਣ ਤੋਂ ਕੱਢਣ ਨੂੰ ਉਹ ਤੇ ਰੂੰ ਜਿਹਾ ਦਿੰਦਾ ਆ ਪੰਜ ਜੀ।
ਉਹ ਤਾਂ ਕੋਈ ਨਹੀਂ ਸਪਾਨ ਜੀ, ਪਰ ਫਿਰ ਇਕੱਠੀ ਇਹ ਗੱਦੀ ਕੱਢ ਕੇ ਹੋਣੀ ਆ ਹੈਰੀ।
ਆਹੋ।
ਉਹ ਨੱਪ ਤੇ ਫੜ ਕੇ ਮੈਂ ਮੈਂ ਕਰਾਂ ਨੱਪ।
ਝੂਟਾ ਲੈਣਾ ਪਾਪਾ?
ਆ ਲੈ ਲਾਂਗੇ ਕੱਲ ਨੂੰ।
ਕੱਲ ਨੂੰ ਬਲੌਗ ਵੀ ਆਊਗਾ ਫੇਰ, ਕੱਲ ਨੂੰ ਵੀ ਬਲੌਗ ਬਣਾਵਾਂਗੇ।
ਕੱਲ ਨੂੰ ਭਾਪੇ ਨੂੰ ਗੇੜੀ ਦਵਾ ਕੇ ਲਿਆਉਣੇ ਕਿਤੇ ਨਾ ਕਿਤੇ, ਮੇਲਾ ਗੇਲਾ ਦਿਖਾਉਣੇ ਆ ਖੂਹ ਖਾਹ।
ਉਹ ਤੇ ਮੱਥਾ ਟੇਕ ਆਵਾਂਗੇ ਨਾਲੇ। ਮੈਂ ਤਾਂ ਦੂਜੀਆਂ ਇੱਟਾਂ ਲੱਗੀਆਂ ਵੀ ਨਹੀਂ ਸੜਕ ਵਾਲੀ।
ਇਹ ਇਕੱਠੀ ਕਿੱਦਾਂ ਗੱਡੀ 'ਚ ਕਿੱਦਾਂ ਹੈਰੀ ਰੱਖ ਹੋਊਗੀ?
ਉਹ ਆਹ ਦੇ ਸਾਈਡ ਤੇ ਲੱਗੇ ਸਾਹ ਦੇ ਡੰਡੇ ਆ ਮੇਰੇ ਹਿਸਾਬ ਨਾਲ, ਨਹੀਂ ਤਾਂ ਬ੍ਰੇਕਾਂ ਆ।
ਜਿਹਨੂੰ ਪਤਾ ਉਹ ਤਾਂ ਕਰ ਦਿੰਦਾ ਇਕੱਠੀ ਕਰਕੇ, ਜਿਹਨੂੰ ਨਹੀਂ ਪਤਾ ਉਹ ਨਹੀਂ ਕਰੂਗਾ। ਇਹ ਘਰ
ਅੱਛਾ
ਹੈਗਾ ਆ।
ਆ ਜਿਹੜੇ ਪੈਪ ਆ ਇਹ ਇਕੱਠੇ ਹੋਣੇ ਹੈਰੀ, ਇੱਥੋਂ ਹੋਣਗੇ। ਆਹ ਦੇ ਹੁਣ ਸਮਝ ਆਈ, ਇਦਾਂ ਹੋਣੀ ਹੈ।
ਹਾਂ,
ਭਾਈ ਨਹੀਂ ਕੀ ਹੋਣੀ ਆ, ਆ ਨਾਲ ਲੱਗ ਜੂਗੀ।
ਹੋਰ ਹੋ ਜਾਣੇ ਨਹੀਂ, ਹੋਰ ਹੋਣੀ ਅਜੇ। ਆਹ ਦੇ
ਬਸ ਇਦਾਂ ਗੱਡੀ 'ਚ ਰੱਖੀ ਜਾਣੀ ਹੈ, ਉੱਥੇ ਇਹਨੂੰ ਬਿਠਾ ਕੇ ਤੇ ਫਿਰ ਕਰ ਲਾਂਗੇ ਨਾ ਉਹ। ਪਰ ਆਪਾਂ ਨੂੰ ਸੀਟ ਵੱਖਰੀ ਰੱਖਣੀ ਪੈਣੀ,
ਨਹੀਂ, ਇਹ ਤਾਂ ਡਿੱਗੀ ਚ ਨਹੀਂ ਰੱਖੋ।
ਡਿੱਗੀ 'ਚ ਰੱਖੀ ਜਾਣੀ ਹੈ ਨਾ ਹੈਰੀ।
ਹਾਂ,
ਚੱਲ ਫਿਰ ਕੱਲ ਨੂੰ ਬਣਾਵਾਂਗੇ, ਪੰਦਰਾਂ ਸਾਲਾਂ ਦਸਾਂ ਸਾਲਾਂ ਬਾਅਦ ਧੁੱਪ ਦੇਖਣੀ ਪਾਪੇ ਨੇ ਕਿ ਨਹੀਂ? ਦਸ ਪੰਦਰਾਂ
ਆ ਆ ਰੱਖਣੀ ਪੈਣੀ ਉੱਤੇ
ਗੱਦੀ ਰੱਖ ਦੇਣੀ ਆ।
ਵਿੱਚ ਨਹੀਂ ਨਹੀਂ।
ਹੈ ਪਾਪੇ ਜਾਨ ਘਰ ਦੀ ਅੱਧੀ ਰੱਖ ਦੋ, ਗੱਡੀ ਰੱਖ ਗੱਗੀ।
ਉਹ ਮੈਂ ਗੱਡੀ ਤਾਂ ਨਹੀਂ ਬਹਿੰਦਾ, ਮੈਂ ਕਿਹਾ ਸੀਗਾ ਵੀ ਕਾਰ ਆਊਗੀ ਤਾਂ ਫੇਰ ਬਹਿਣਾ ਆ, ਇਹ 'ਚ ਗੱਡੀ 'ਚ ਕੀ ਬਹਿਣਾ, ਹੁਣ ਬਹਿ ਜਾਊਗਾ।
ਖੁੱਲਦੀ ਨਹੀਂ ਹੁਣ, ਖੁੱਲ ਜਾਣੀ, ਜ਼ੋਰ ਜ਼ੋਰ ਲੱਗਣਾ ਦੋਵਾਂ ਜਣਿਆਂ ਦਾ।
ਆਉਂਦੀ ਨਹੀਂ।
ਖੁੱਲੀ ਆ ਪੂਰੀ।
ਉਹ ਥੱਲਿਓ ਹੱਥ ਵੱਜਣਾ ਤਾਂ ਨੂੰ, ਥਾਂ ਨੂੰ ਉੱਪਰੋਂ, ਜਿੱਦਾਂ ਤੁਸੀਂ ਥੱਲੇ ਨੂੰ ਮਾਰਿਆ। ਹਾਂ, ਥੱਲੇ ਨੂੰ ਮਾਰੋ ਹੁਣ ਹੱਥ। ਹੋਰ ਨਾ ਬੈਠੇ ਬੈਠੇ ਇਕੱਠੀ ਹੋ ਜਵੇ, ਪਾਪਾ ਵਿੱਚ ਇਕੱਠਾ ਹੋਇਆ ਹੋਵੇ। ਬਹਿ ਕੇ ਦੇਖਤਾ ਪਾਪਾ, ਇਕੱਠੀ ਤੇ ਨਹੀਂ ਹੁੰਦੀ?
ਉਹ ਕਿੱਥੇ ਵਿੱਚ ਬਹਿ ਇਕੱਠੀ ਕਿੱਥੇ ਹੋ ਜਾਂਦੀ ਆ?
ਤੁਸੀਂ ਬੈਠੋ ਪਾਪਾ।
ਨਾ ਨਾ, ਏਦਾਂ
ਇਦਾਂ ਕਿੱਦਾਂ ਇਕੱਠੀ ਹੋ ਜੂ?
ਉਹ ਕਈ ਵਾਰੀ ਹੋ ਜਾਂਦੀ ਹੁੰਦੀ।
ਇਕੱਠੀ
ਹੂੰ।
ਦੋ ਦੋ ਦੇਤੀਆਂ। ਮੈਨੂੰ ਕਹਿੰਦੀ ਲੈ ਹੋਰ ਇੰਨੇ ਖਰਚ ਹੋਣੇ ਆ, ਚੱਪਲਾਂ ਸੌ ਦੀਆਂ ਦੋ ਸੌ ਦੀਆਂ ਆ ਜਾਣਗੀਆਂ ਜਾਂ ਲੱਭਦੇ। ਉਹ ਨਹੀਂ ਕਹਿੰਦੀ ਪਾਉਣੀਆਂ, ਚਾਹੇ ਪੈਣੀ ਪੈਣ ਚਾਹੇ ਨਾ ਪੈਣ, ਉਦਾਂ ਹੀ ਬੰਦਾ ਹੁੰਦਾ ਹੈਂ।
ਉਹ ਚੱਪਲਾਂ ਨਹੀਂ ਪੈਣੀਆਂ ਪਾਪੇ, ਪੈਰ ਉੱਪਰੋਂ ਮੋਟੇ ਆ।
ਉਹ ਚੱਪਲਾਂ ਪੈ ਉੱਪਰੋਂ ਕਿਤੇ ਕਿੰਨੇ ਕੁ ਮੋਟੇ ਯਾਰ,
ਉਹ ਚੱਪਲਾਂ
ਇਹ ਪਿੰਦੇ ਉੱਤੇ ਹੀ ਕਰ ਲਓ ਹੁਣ, ਉਹ ਉਹ ਮੰਜੇ ਲਾ ਕੇ ਕਰ ਦੋ ਇਹਨੂੰ।
ਆ ਕੱਤ ਤੇਰੀਆਂ ਮੈਂ ਪਾ ਦੇ ਹਿਸਾਬ ਦਾ।
ਕੱਲ੍ਹ ਨੂੰ ਸੈਟਿੰਗ ਕਰਾਂਗੇ।
ਨਹੀਂ, ਉਹ ਗੱਦਾ ਤਾਂ ਕਰ ਦੇ।
ਗੱਦਾ ਤਾਂ ਕੱਲ੍ਹ ਨੂੰ ਕਰ ਲਵਾਂਗੇ, ਉਹਦੇ ਨਹੀਂ। ਓਏ ਲਓ ਜੀ, ਬਾਰਾਂ ਵੱਜ ਗਏ ਆ।
ਬਾਰਾਂ ਵਜੇ ਹਾਂ, ਜੇਤਰ ਨਾ ਕਰ ਮੇਰੇ ਕੋਲ।
ਮੰਮੀ ਉੱਠੇ ਆ ਜੇ ਤੇ ਨਹਾ ਕੇ ਆਏ ਆ, ਤੇ ਇਦਾਂ ਹੀ ਆ।
ਉੱਠੇ ਨਾ ਤੇ ਸਾਰਾ ਕੰਮ ਕੇ ਕੱਲੇ ਫੇਰ ਗਈ।
ਸਾਡਾ ਵੱਖਰਾ ਹੀ ਟਾਈਮ ਹੁੰਦਾ, ਲੋਕੀ ਇਸ ਟਾਈਮ।
ਚੱਕ, ਹੁਣ ਤਾਂ ਪਾਪਾ ਨੇ ਵੀ ਕਹਿਤਾ।
ਹਾਏ ਨੀ ਦੋਨੇ ਹੀ ਰਲ। ਅੱਛਾ, ਆਹ ਪੋਚੇ ਕਿਹਨੇ ਲਾਏ? ਤੁਸੀਂ ਲਾਏ ਆ?
ਬੀਬੀ ਨੇ।
ਹਾਏ ਅੱਛਾ, ਰੋਟੀ ਮੰਮੀ ਚਾਹ ਬਣਾਈ ਆ, ਰੋਟੀ ਪਾਣੀ ਪਕਾ ਕੇ ਸਾਰਾ ਕੰਮ ਨਿਬੇੜ ਕੇ ਫੇਰ ਜਾਣੀ ਕੋਠੇ ਤੇ ਮੈਂ।
ਬੀਬੀ ਕਹਿੰਦੇ ਮੈਂ ਚਾਹ ਬਣਾਈ।
ਸੰਗ ਤੁਹਾਨੂੰ ਮੈਂ ਠਾ ਲਿਆ। ਹੁਣ ਦੇਖੋ ਇੰਨੇ ਸ਼ੈਤਾਨ ਆ ਨਾ ਇਹ ਦੋਨੋਂ ਜਣੇ, ਇਹਨਾਂ ਨੂੰ ਮੈਂ ਜਾ ਕੇ ਠਾ ਲਿਆ, ਠਾ ਕੇ ਹੁਣ ਇਹ ਆਪ ਨਹਾ ਧੋ ਕੇ ਥੱਲੇ ਆ ਕੇ ਬਲੌਗ ਬਣਾਉਂਦਾ ਪਿਆ।
ਹੁਣ ਇਹਨੂੰ ਹੈਰੀ ਨੂੰ ਪੰਜ ਵਜੇ ਉੱਠਣਾ ਚਾਹੀਦਾ ਕਿਉਂਕਿ ਮੈਡੀਕਲ ਰੱਖੀ ਆ।
ਓਏ ਭੂੰਡ,
ਮੈਡੀਕਲ ਰੱਖਿਆ, ਪੰਜ ਵਜੇ ਉੱਠਣਾ ਚਾਹੀਦਾ। ਕਿੱਦਾਂ ਸਵੇਰ ਨੂੰ ਪੋਸਟਮਾਰਟਮ ਕਰਦੇ ਕੋਈ?
ਆਹੋ, ਪੜ੍ਹੇ ਬੰਦਾ ਉੱਠੇ। ਨਹੀਂ ਨਹੀਂ, ਪੋਸਟਮਾਰਟਮ ਨਹੀਂ,
ਮੈਂ ਕਿਹੜਾ ਖਰਾਕਾਂ ਬਣਾ ਬਣਾ ਦੇਣੀਆਂ ਲੋਕਾਂ ਨੂੰ।
ਖੁਰਾਕਾਂ ਦਾ ਨਹੀਂ ਬਣਾ ਕੇ ਦੇਣੀ।
ਹਾਂ ਹਾਂ,
ਬਣਾਉਣਾ ਸਭ ਤੋਂ ਪਹਿਲਾਂ ਲਾਇਕ ਆਪਣੇ ਪਾਪਾ ਦਾ ਕਰਨਾ ਜਦੋਂ ਤੂੰ ਮੈਡੀਕਲੀ ਪਾਸ ਹੋ ਗਿਆ।
ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਉਂਦਾ, ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਉਂਦਾ। H two C two H zero four ਇਦਾਂ ਦੇ ਫਾਰਮੂਲੇ ਜੇ।
ਲੈ
ਇਦਾਂ ਨਹੀਂ ਹੁਣ ਜੇ ਇਹਨੂੰ ਭਰਾਵਾ ਪਏ ਹੁਣ ਕਹਿੰਦੇ ਕਾਪੀਆਂ ਕਿਤਾਬਾਂ ਇਹਦੀਆਂ ਕਿੱਡੀਆਂ ਕਿੱਡੀਆਂ ਇਹ ਦੇਖੀਆਂ।
ਇੰਨੀਆਂ ਤਾਂ ਨਹੀਂ ਹੈਗੀਆਂ, ਉਦਾਂ ਸਹੀ ਆ।
ਆਪਾਂ ਕਾਪੀ ਕੰਪਲੀਟ ਰੱਖਣੀ ਆ ਬਸ, ਹੋਰ ਨਹੀਂ ਕਾਪੀ ਕਰਨਾ।
ਹੂੰ
ਕਾਪੀ ਕਿਉਂ ਪੜ੍ਹਨਾ ਵੀ ਆ, ਕਾਪੀ ਨਹੀਂ ਕੱਲੀ ਕੰਪਲੀਟ ਰੱਖਣੀ।
ਇਹ ਤਾਂ ਦੂਜੀਆਂ ਬੁੱਕਾਂ ਕਿੱਥੇ ਆ?
ਇੰਨੀਆਂ ਨਹੀਂ ਮੋਟੀਆਂ ਮੋਟੀਆਂ ਲਈਆਂ ਹੀ ਨਹੀਂ ਹਜੇ ਮੈਂ।
ਉਹ ਹਲੇ ਲੈਣੀ ਹੈ ਕੈਮਿਸਟਰੀ ਦਾ, ਬਾਇਓ ਦਾ ਲੈਣੀ ਹੈ, ਫਿਜ਼ਿਕਸ ਹੀ ਆ ਇਹ ਕੱਲੀ ਹਲੇ।
ਹੂੰ ਨਹੀਂ, ਹੁਣ ਇਹ ਕਹਿੰਦਾ ਵੀ ਤੁਸੀਂ ਕਿਹਾ ਸੀ ਤਾਂ ਮੈਂ ਮੈਡੀਕਲ ਰੱਖਿਆ, ਹਜੇ ਵੀ ਤੈਨੂੰ ਕਹਿੰਦੇ ਆ ਜੇ ਕਰ ਸਕਦਾ ਤਾਂ ਕਰ ਲਾ ਭਰਾਵਾ।
ਉਹ ਹਲੇ। ਅੱਛਾ, ਅਸੀਂ ਕਿਹਾ ਤੈਨੂੰ ਮੈਡੀਕਲ? ਅਸੀਂ ਹੈਰੀ ਤੇਰੇ ਤੇ ਕੋਈ ਬਰਡਨ ਨਹੀਂ ਪਾਉਂਦੇ,
ਫੇਰ ਮੈਂ ਇਦਾਂ ਕਰਦਾ, ਮੈਂ ਕ- ਨਹੀਂ ਰਹਿਣ ਦਿੰਦਾ, ਹੋਰ ਕੁਛ ਕਰ ਲੈਣਾ ਫੇਰ।
ਅਸੀਂ ਤੈਨੂੰ ਫੋਰਸ ਨਹੀਂ ਕਰਦੇ।
ਹੂੰ
ਜਿਹੜਾ ਤੇਰਾ ਜੀ ਕਰਦਾ, ਕਿਉਂਕਿ ਪੜ੍ਹਨਾ ਤੂੰ ਆ, ਠੀਕ ਆ ਨਾ? ਅਸੀਂ ਤਾਂ ਪੜ੍ਹਨਾ ਨਹੀਂ, ਸਾਡੇ ਤਾਂ ਟਾਈਮ ਨਿਕਲ ਗਿਆ ਕਿ ਨਹੀਂ?
ਹੂੰ
ਪੜ੍ਹਨਾ ਤੂੰ ਆ, ਤੇਰੀ ਮਰਜ਼ੀ ਆ, ਤੂੰ ਕਿਹੜਾ ਅਹ, ਜੋ ਵੀ ਰੱਖਣਾ ਉਹ ਤੇਰੀ ਮਰਜ਼ੀ ਆ।
ਕੋਈ ਨਾ, ਫਿਰ ਮੈਂ ਕੱਲ ਨੂੰ ਕਮਰਸ ਰੱਖ ਲੂੰਗਾ।
ਲੈ ਕਮਾਰਸ ਪੜ੍ਹ ਲੈਣੀ ਇਹਨੇ ਮੈਥ।
ਉਹ ਦੇ ਲਾ ਤੇਰੀ ਮਰਜ਼ੀ ਆ।
ਲੈ ਆਹ ਤੇ ਇਦਾਂ ਕਰਦੇ ਆ, ਲੈ ਆਹ ਦੇ ਉੱਤੋਂ ਉੱਤੋਂ ਜਿਹਾ ਮਾੜਾ ਜਿਹਾ ਕਰ ਦਿੰਦੇ ਆ ਤਾਂ ਇਧਰੋਂ ਇਦਾਂ ਕਰਦੇ ਫੇਰ ਉੱਤੋਂ ਉੱਤੋਂ ਕਹੀ ਜਾਂਦੇ।
ਜੇ ਮੈਡੀਕਲ ਕਰੂੰਗਾ, ਦੋ ਸਾਲ ਜ਼ੋਰ ਲਾਉਂਗਾ, ਤੇਰੀ ਲਾਈਫ ਬਣ ਜਾਊਗੀ, ਜ਼ਿੰਦਗੀ ਬਣ
ਫਿਊਚਰ ਆ।
ਕਰ ਲੈਣਾ ਮੈਂ ਤਾਂ ਕੋਈ ਕਿਹਾ ਹੀ ਨਹੀਂ, ਕਰ ਲਿਆ ਬਸ ਠੀਕ।
ਜਾਊਗੀ। ਬਸ ਠੀਕ ਆ, ਇਦਾਂ ਟੈਨਸ਼ਨ ਨਹੀਂ ਦਿਮਾਗ ਤੇ ਲੈਣੀ, ਐ ਮੈਂ ਖੁੱਲੇ ਦਿਲ ਨਾਲ ਕਰਨੀ।
ਤਾਈਓ ਮੈਂ ਕਹਿੰਦਾ ਕਾਪੀਆਂ ਕੰਪਲੀਟ ਕਰਨੀਆਂ, ਟੈਨਸ਼ਨ ਨਹੀਂ ਲੈਣੀ।
ਬਸ ਠੀਕ ਆ, ਹੋਣਾ ਵੀ ਚਾਹੀਦਾ ਕੋ।
ਤਾਂ ਉਹ ਟੈਨਸ਼ਨ ਲੈ ਕੇ ਆਉਣਾ।
ਲੈ ਸੁਣ ਲਓ ਇੱਧਰ।
ਚੱਲ ਬੀਬੀ ਟੈਨਸ਼ਨ ਲੈਣ ਨੂੰ ਹੈਗੀ।
ਹਾਂ,
ਚਲੋ ਠੀਕ ਆ, ਅੱਜ ਬਲੌਗ 'ਚ ਹੋ ਗਿਆ ਨੁਕਸਾਨ ਸਾਡਾ।
ਠੀਕ ਆ, ਵਧੀਆ।
ਤੇ ਆਪ ਹਾਂ
ਹੈ ਪਾਪਾ, ਆਪਣਾ ਡਰਮ ਵੀ ਪੂਰਾ ਭਰਿਆ ਨਾਲੇ। ਪਾਪਾ ਪਾਪਾ ਇਹ ਬੋਰੀਆਂ ਆਪਾਂ ਤਾਂ ਕੱਢੀਆਂ ਵੀ ਕਿੰਨੀਆਂ, ਇਹ ਚੋਂ ਫੇਰ ਵੀ ਪੂਰਾ ਭਰਿਆ ਆ।
ਹਵਾ ਆ।
ਖਾਣੇ ਕਿੰਨੇ ਆ ਆਪਾਂ? ਚਾਰ ਪੰਜ ਜੀ, ਦੋ ਦੋ ਰੋਟੀਆਂ ਖਾਈਦੀਆਂ। ਤੁਸੀਂ ਆ ਬਾਹਰਲਾ ਹੀ ਖੀ ਸੁਆ ਬਹੁਤ ਖਾਂਦੇ, ਬਰਗਰ ਪੀਜੇ, ਬਰਗਰ
ਐਤਕੀ ਕਣਕ ਥੋੜੀ ਸਟਾ ਲੈਣੀ।
ਉਹਨੂੰ ਪਤਾ ਆ ਭੋਲ ਗਿਆ ਨੂੰ, ਉਹ ਫਿਰ ਮੈਂ ਦੱਸੂਗੀ।
ਪੀਜੇ ਤੋਂ ਕਿਤੇ ਲੈ ਜਾਓ, ਕਿਤੇ ਲੈ ਜਾਓ।
ਕਦੀ ਜੰਮੀ ਟੰਮੀ, ਕਦੀ ਕਿਤੇ ਸ਼ਹਿਰ ਲੈ ਜਾਓ।
ਆ ਜਲੂਸ ਤਾਂ ਕੱਢਿਆ ਪਿਆ ਇਹਨਾਂ ਨੇ।
ਆ ਗੱਡੀ 'ਚ ਰੋਜ਼ ਸਟੋਰੀਆਂ ਹੁੰਦੀਆਂ।
ਆਹੋ, ਹੁਣ ਜਿੰਨਾ ਚਿਰ ਫੋਨ ਤੇ ਲੱਗੀ ਉਨਾ ਚਿਰ ਇਹਨੂੰ ਬੋਲੀ ਜੋ ਜੋ ਮਰਜ਼ੀ।
ਚੰਗਾ, ਮੈਂ ਬਾਅਦ ਚ ਕਰਦੀ ਗੱਲ। ਕੀ
ਮੈਂ ਇਹਨੂੰ ਕਹਿੰਦਾ ਫੋਨ ਤੇ ਬਣਾ ਵੀਡੀਓ।
ਕੀ
ਮੈਂ ਕਿਹਾ, ਕਹਿੰਦਾ ਦਾਣੇ ਤਾਂ ਮੁੱਕੇ ਨਹੀਂ। ਮੈਂ ਕਿਹਾ ਦਾਣੇ ਸਾਹ ਮੁੱਕਣੇ, ਕਦੀ ਪੀਜ਼ਾ, ਕਦੀ ਬਰਗਰ, ਕਦੀ ਲਟਰਮ, ਕਦੀ ਪਟਰਮ, ਕਦੀ ਕਿਉਂ।
ਆਉਂਦਾ ਆ ਇੰਨਾ ਤਾਂ ਨਹੀਂ ਖਾਧਾ, ਸਾਡੀ ਸਿਹਤ ਤੋਂ ਪਤਾ ਲੱਗ ਜਾਂਦਾ ਸੀ ਕਿੰਨਾ ਕੁ ਖਾਂਦੇ, ਇਹ ਤਾਂ ਗੱਪ ਰੇੜਦੇ ਆ।
ਹੈਂ ਹੈਂ
ਬੀਬੀ ਨਾਲ ਗਈ, ਬੀਬੀ ਨੂੰ ਨਹੀਂ ਪਤਾ।
ਪੁੱਛ ਲਓ ਲੈ ਆ ਬੀਬੀ ਨੂੰ ਪੁੱਛ ਲੈ ਕਿ ਪੀਜੇ ਕਿੰਨੇ ਕੁ ਲਿਆਂਦੇ ਆ। ਦੇਖਿਆ, ਉਹ ਬਰਥਡੇ ਦਾ ਖਾਦਾ ਆ ਤੁਹਾਡੇ ਦਾ ਮੋੜ ਹੈ ਨਾ ਮੰਮੀ, ਪਿੰਦੇ ਦੇ ਜਨਮ ਦਿਨ ਦਾ ਖਾਦਾ ਹੈ ਨਾ।
ਏਦਾਂ ਜਾਣਾ ਬਾਪੇ ਨੇ, ਈ ਬਾਪੇ ਨੇ ਉੱਡਿਆ ਹੀ ਜਾਣਾ ਮਨ।
ਕੱਲ ਨੂੰ ਪਾਪੇ ਨੂੰ ਝੂਟਾ ਦੇਣ ਜਾਣਾ, ਕੱਲ ਨੂੰ ਪਾਪੇ ਨੂੰ ਲੈ ਕੇ ਜਾਣਾ।
ਅੱਗੇ ਇੱਕ ਦਿਨ ਬੀਬੀ ਕਹਿੰਦੀ ਚੜਾਈਆਂ ਤੋਂ ਰੇੜ ਦੇਣਾ, ਆਪੇ ਹੀ ਗੱਡੀ ਜਾ ਕੇ ਵੜ ਜੂਗਾ। ਚੜਾਈਆਂ ਤੋਂ ਰੇੜ ਦੇਣਾ। ਦੇਖੀ ਦੇਖੀ ਪਾਪਾ, ਬੀਬੀ ਕਹਿੰਦੀ ਚੜਾਈਆਂ ਤੋਂ ਇੱਥੋਂ ਰੇੜ ਦੇਣਾ ਤਾਂ ਆਪੇ ਹੀ ਗੱਡੀ ਜਾ ਕੇ ਵੜ ਜੂਗਾ ਉੱਥੇ।
ਇੱਕ ਗੱਲ ਹੋਰ, ਇੱਕ ਵਾਰੀ ਨਾ ਪਾਪੇ ਨੂੰ
ਮੈਨੂੰ
ਆਓ
ਚੜਾਈਆਂ ਤੋਂ ਰੇੜ ਦੇਣਾ, ਆਪੇ ਗੱਡੀ 'ਚ ਵੜ ਜੂਗਾ ਜਾ ਕੇ।
ਇੱਕ ਗੱਲ ਸੁਣੋ, ਪਹਿਲਾਂ ਮੈਨੂੰ ਰਹਿਣਾ ਕਿ ਇਹਨੂੰ?
ਹਾਂ ਚੱਕ
ਨਹੀਂ, ਇਹ ਪਤਾ ਕੀ ਕਹਿੰਦੀ? ਕਹਿੰਦੀ ਗੱਡੀ ਆਪਣੀ ਉਹ ਖੜੀ ਹੁੰਦੀ ਡਿੱਗੀ ਚ, ਆਪੇ ਡਿੱਗੀ ਖੋਲ ਦੇਣੀ ਆ,
ਡਿੱਕੀ ਖੋਲ ਦੇਣੀ ਆ,
ਆਹੋ,
ਇੱਥੋਂ ਰੇੜ ਦੇਣਾ ਸਿੱਧਾ ਹੀ ਡਿੱਗੀ।
ਡਿੱਕੀ 'ਚ ਵੜ ਜਾਣਾ।
ਹੈਂ,
ਇਹ ਕਿਹੜੀ ਅੜਚਨ ਫੇਰ ਉੱਥੇ ਡਿੱਗੀ ਚਾਹੀਦਾ ਵੀ ਰੇੜ ਦਿਓ।
ਮੈਂ ਕਹਿੰਦੀ ਰੇੜ ਦੋਨੇ ਰੇੜਦੇ ਜਾਊਂਗਾ ਡਿੱਗੀ।
ਉਹ ਲੈ
ਹੈ
ਦੋਨਾਂ ਪਾਸਿਆਂ ਨੇ ਕੱਲਾ ਕੱਲਾ ਚੰਗਾ ਰਹੂਗਾ।
ਜਦੋਂ ਪਿਛਲੀ ਵਾਰੀ ਜਦੋਂ ਪਿਛਲੀ ਵਾਰੀ ਪਾਪੇ ਨੂੰ ਬਾਹਰ ਲੈ ਕੇ ਗਏ ਸੀ, ਪਾਪੇ ਦਾ ਭਾਰ ਸੀਗਾ ਜ਼ਿਆਦਾ, ਸਾਡੀ ਜਿਹੜੀ ਆਹ ਵੀਲ ਚੇਅਰ ਹੈ ਸਾਰੇ ਨਟ ਢਿੱਲੇ
ਨਟ
ਨਾਟ ਢਿੱਲੇ
ਤੋਂ ਚੜਾਈ ਚੜਾਈਆਂ ਤੋਂ।
ਲਿਆ ਕੇ
ਐਂ ਤੀ ਡਬਲ ਬੈਲਟ ਕਰਕੇ।
ਭਿੰਦਿਆ ਨਾਟਕ ਜਿਹੇ ਦੇਖਣੇ ਚਾਹੀਦੇ ਤੇਲ ਤੂਲ
ਨਾਟਕ।
ਨਾਟਕ ਦੇ
ਲਾ ਕੇ ਕਦੇ
ਨਹੀਂ ਹਾਂ ਸਹੀ ਆ।
ਨਾਟ ਨਾਟਕ ਨਹੀਂ, ਨਾਟ
ਆ ਨਾਟਕ।
ਉਰੇ ਆ ਮੈਨੂੰ ਮੈਨੂੰ ਉਰੇ ਆ।
ਨਹੀਂ ਨਹੀਂ, ਡਬਲ ਡਬਲ ਬੈਲਟ ਕਰ ਦੇਣੇ ਆ।
ਉਹ ਦੇਖੀ,
ਹੁਣ ਭਿੰਦਿਆ ਇੱਕ ਗੱਲ ਆ,
ਲਸਣ ਵਾਲੀ ਸਬਜ਼ੀ
ਦੇ ਲੋ ਦੋਵੇਂ ਜਣੀਆਂ ਗੱਲਾਂ ਕਰਦੀਆਂ
ਅੱਗੇ ਆਪੇ ਵਿੱਚ ਹੀ ਚੁੱਕਦੀ ਹੈ, ਹੁਣ ਇਹ ਭੋਠਾ ਭੱਠਾ ਚਾਇਆ ਤੁੜਕਾ ਤੜਕਾ ਚੀਰ ਦਿੰਦੀ ਹੋਵੇ। ਹੁਣ ਇਹਨਾਂ ਦੀ ਇੱਕ ਸਲਾਹ ਜਦੋਂ ਬੇਲ ਦਵਾਈ ਦੇ ਘਰ ਇਹ ਵੀ ਭਰ ਦਿੰਦੀ ਆ,
ਓਏ ਹੁਣ ਉਹ ਮੰਨੂ ਦਾ ਅੱਧਾ ਕੰਮ ਕਰ ਲੈਂਦੇ, ਨਹੀਂ ਤੇ ਇਹਨਾਂ ਦੇ ਸਿੰਘ,
ਥੋੜਾ ਅੱਧਾ ਕੰਮ ਕਰ ਦਿੰਦੀ, ਫੇਰ ਚੱਲਦੇ ਰਹੋ।
ਪਿੰਦੇ, ਜਿੰਨਾ ਆਟਾ ਤੂੰ ਲਿਆਇਆ ਸਾਰਾ ਬੋਰਾ ਦਸ ਕਿਲੋ ਸਾਰਾ ਮੈਂ ਗੁੰਨਿਆ,
ਮੰਮੀ ਨੇ ਬੰਨਿਆ।
ਗੱਲ ਸੁਣ, ਉਹ ਹੁਣ ਅੱਗੇ ਇਹਨਾਂ ਦੇ ਸਿੰਗ ਫਸੇ ਰਹਿੰਦੇ, ਹੁਣ ਮੰਮੀ ਅੱਧਾ ਕੰਮ ਕਰ ਲੈਂਦੇ ਆ,
ਹਾਏ ਸਿੰਘ ਫਸੇ ਰਹਿੰਦੇ ਕੱਢਿਆ
ਤੜਕਾ ਮੈਂ ਚੀਰ ਦੇਣਾ।
ਤੇ ਹੁਣ ਇਹ ਸਲਾਹ ਆ ਇਹਨਾਂ ਦੀ।
ਹੁਣ ਕਰੇਲੇ ਕਿੱਦਾਂ ਕਰਨੇ ਆ?
ਉਹ ਉਹ ਲਾ ਲਓ,
ਆ
ਹੈ
ਉਹ ਉਹ ਜਦੋਂ ਇਹ ਗਾਰਾ ਭਰਦੀ,
ਚੱਲ
ਉਹ ਹੈ ਹੀ ਕਰ ਜਾਂ ਕਿਲੋ ਲੈ ਲੈਂਦੀ,
ਉਹ ਤੂੰ ਵਿਚਾਰੀ ਚੱਕ ਲੈਂਦੀ ਆ।
ਹਾਂ, ਕੋਈ ਨਹੀਂ, ਕਿਸੇ ਦਿਨ ਆਪਾਂ ਵੀ ਸਿੰਗ ਫਸਾ ਦੇਣੇ ਇਹਨਾਂ ਦੇ
ਇੰਨੇ ਦੀ ਬਹੁਤ ਆ।
ਉਹਨੇ ਕੁ ਤਾਂ ਕਿਹੜਾ
ਦੇਖੀ।
ਆਪਾਂ ਤਿੰਨ ਜਣੇ ਹੈਗੇ ਆ,
ਕੁਛ ਹੈ।
ਆਹੋ, ਇਹ ਤਾਂ ਗੱਲ ਹੈ।
ਤੁਸੀਂ ਦੇ ਕੇ ਲੂਣ ਲਾ ਕੇ ਰੱਖ ਦਿਓ।
ਉਦਾਂ ਦਾ ਇਹਨੂੰ ਹਟਾ ਕੇ ਰੱਖੀ ਤਾਂ ਕੱਲਾ
ਚਾਰ ਪੰਜ ਕਰੇਲੇ ਸਾਰੇ।
ਕੋਈ ਨਾ ਆਪਾਂ ਕਿਹਨੂੰ ਦੇਣੇ, ਆਪਾਂ ਹੀ ਖਾ ਲੈਣੇ।
ਹੀ ਬੜਾ ਆ। ਬੇਬੇ ਵੀ ਇਹਨੂੰ ਦੌਕੀ ਦਾ ਵੀ ਰਹਿੰਦੇ ਰਹਿੰਦੇ।
ਫੇਰ ਹੀ
ਚਲੋ ਓਕੇ ਬਾਏ, ਕੱਲ ਦੇ ਬਲੌਗ 'ਚ ਮਿਲਦੇ ਆਂ ਤੇ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ।
ਹੁਣ ਅਸੀਂ ਆਪਣੇ ਦੁਕਾਨਾਂ ਤੇ ਜਾਣਾ, ਕੰਮਾਂ ਧੰਦਿਆਂ ਦੇ ਰੋਟੀ ਪਾਣੀ ਖਾ ਕੇ ਚੱਲ
ਤੇ ਕਣਕ ਵੀ ਸਾਨੂੰ ਨਵੀਂ ਲੈਣੀ ਪੈਣੀ, ਇਹ ਦੇਣੀ ਪੈਣੀ, ਇਹ ਵੀ ਹੁਣ ਪਹਿਲਾਂ ਬੋਰੇ ਭਰਨੇ ਪੈਣੇ, ਭਰ ਕੇ ਛੱਡ ਕੇ ਆਉਣੇ ਪੈਣੇ, ਫਿਰ ਨਵੀਂ ਲੈ ਕੇ ਆਉਣੀ ਪੈਣੀ।
ਨਵੀਂ ਲੈਣੀ।
ਤੇ ਸਾਰੇ ਵੀਰਾਂ ਭੈਣਾਂ ਨੂੰ ਖੁਸ਼, ਰੱਬ ਤੰਦਰੁਸਤੀ, ਸਾਰਿਆਂ ਦੇ ਘਰ ਕਣਕ ਆਵੇ।
ਡਰਾਮੇ ਕੀ ਆਪਾਂ ਚੇਂਜ ਕਰ ਦੇਣਾ।
ਤੇ ਕਈ ਵੀਰਾਂ ਦਾ ਬਹੁਤ ਨੁਕਸਾਨ ਹੋ ਗਿਆ, ਅੱਗ ਵੀ ਲੱਗ ਗਈ ਆ, ਕਈ ਕੁਛ, ਉਹਨਾਂ ਦੇ ਵੀ ਜਿੰਨੇ ਜਿੰਨੇ ਮੈਂ ਕਹਿੰਦਾ ਸਾਰੇ ਹੈਲਪ ਕਰ ਸਕਦੇ ਸਾਰੇ ਜਣੇ ਉਹਨਾਂ ਦੀ
ਸੱਚੀ
ਆ ਗੱਲ ਸੁਣ ਲੈ।
ਵੀ ਕਰੋ।
ਇੱਕ ਗੱਲ ਹੋਰ, ਮੈਂ ਕਿਹਾ ਡਰਮ ਆਪਾਂ ਨਵਾਂ ਲੈ ਆਉਣਾ ਤੇ ਇਹ ਦੇ ਕੇ, ਕਿਉਂਕਿ ਇਹਨੂੰ ਜਦੋਂ ਦੀ ਮੈਂ ਵਿਆਹੀ ਆਈ ਉੱਨੀ ਵੀਹ ਸਾਲ ਹੋ ਗਏ ਤਾਂ ਪਹਿਲਾਂ ਦਾ ਡਰਮ ਆ ਕਦੇ ਮੰਮੀ ਹਨਾ,
ਚਲੋ ਠੀਕ, ਚਲੋ ਠੀਕ।
ਹਾਂ ਹਾਂ, ਪਿੰਦਾ ਵੀ ਉਦੋਂ ਹੈ ਨਹੀਂ ਸੀ ਜਦੋਂ ਦਾ ਹੈ।
ਆਪਾਂ ਹੁਣ ਡਰਮ ਬਦਲਦੇ ਨਾਲੇ
ਹੂੰ,
ਹੈਂ
ਹੈ।
ਹਾਂ
ਪਹਿਲਾਂ ਦਾ ਮੇਰੇ ਜਨਮ ਤੋਂ
ਬਹੁਤ ਚਿਰ ਦਾ, ਫਿਰ ਆਪਾਂ ਬਦਲ ਲੈਨੇ ਇਹਨੂੰ ਥੋੜਾ ਜਿਹਾ।
ਫੇ ਐਵੇਂ ਵੇਚਣਾ ਇਹ ਤਾਂ ਪੂਰੀ ਡਾਇਮੰਡ ਵਾਲੀ ਚੀਜ਼, ਸੋਨੇ ਦੀ ਚੀਜ਼ ਆ।
ਮੈਂ ਬਾਹਰ ਸੇ ਜਦੋਂ ਇਹ ਲਿਆ ਸੀ ਨਾ,
ਇਹ
ਪਿੰਦੇ,
ਇੱਕ ਗੱਲ ਸੁਣੋ,
ਇਹਨੂੰ ਵਿੱਚ
ਪਿੰਦਿਆ, ਜੇ ਮੇਰੇ ਗੋਡੇ ਨਾ ਦੁਖਣ ਮੈਂ ਹੋਰ ਜ਼ਿਆਦਾ ਕੰਮ ਕਰਾਂ।
ਲੈ
ਨਹੀਂ ਹੁਣ
ਮੰਮੀ ਨੇ ਕਹੇ ਦਿੱਤਾ।
ਭਾਪੇ ਵਾਲੇ ਲੈ ਲਾ ਗੋਡੇ।
ਗੱਲ ਸੁਣ, ਮੈਨੂੰ ਇਹਨੂੰ ਕੀ ਗੱਲ ਹੋਈ ਟਰਮ ਨੂੰ?
ਮੈਂ ਸਾਰਾ ਦਿਨ ਭਿੰਦੇ ਬਾਹਰ ਬਹਿ ਕੇ।
ਡਰਮ ਪਾਪਾ ਇਹ ਖਿੱਲਰਿਆ ਇਹਦੇ ਵਿੱਚ ਜਿੱਦਾਂ।